ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਪਿਆਰਿਓ, ਅੱਛੀ ਟੀਵੀ live ਦੇਖ ਰਹੇ ਸਾਰੇ ਪਿਆਰਾਂ ਦਾ ਧੰਨਵਾਦ ਹੈ ਜੀ। ਚੈਨਲ ਤੇ ਨਵੇਂ ਹੋ ਤਾਂ ਅੱਛੀ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰਿਓ। ਅੱਜ ਦੀ ਜੋ ਗੱਲਬਾਤ ਹੈ, ਉਹ ਤੁਹਾਡੇ ਲਈ ਸ਼ਹਿਰੋਂ ਸ਼ਾਹਿਰੀ ਕੁਝ ਸ਼ੇਰ ਤੁਹਾਡੇ ਰੂਬਰੂ ਲੈ ਕੇ ਆਇਆ। ਵੇਖਣ ਵਾਲਿਆਂ ਨੂੰ ਬੇਨਤੀ ਹੈ, ਜਿਹੜੇ ਚੈਨਲ ਤੇ ਨਵੇਂ ਹੋ, ਅੱਛੀ ਟੀਵੀ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਵੀਡੀਓ ਪਸੰਦ ਆਈ ਤਾਂ ਲਾਈਕ ਕਰਿਓ, ਕਮੈਂਟ ਕਰਿਓ। ਰੋਸਿਆਂ ਦੇ ਵਿੱਚ ਨਾ ਲੰਘ ਜੇ ਜ਼ਿੰਦਗੀ, ਰੋਸਿਆਂ ਦੇ ਵਿੱਚ ਨਾ ਲੰਘ ਜੇ ਜ਼ਿੰਦਗੀ, ਝੂਠੇ ਦਾਅਵੇ ਕਰਦੇ ਸੀ ਜਿਹੜੇ ਇੱਕ ਦੂਜੇ ਨਾਲ ਸਾਰਦੇ ਨਾ ਬਿੰਦ ਵੀ। ਰੋਸਿਆਂ ਦੇ ਵਿੱਚ ਨਾ ਲੰਘ ਜੇ ਜ਼ਿੰਦਗੀ। ਮੁਸ਼ਕਲਾਂ ਤੋਂ ਘਬਰਾ ਕੇ ਕਈ ਆਪਣੇ ਹੌਸਲੇ ਹਾਰ ਜਾਂਦੇ। ਮੁਸ਼ਕਲਾਂ ਤੋਂ ਘਬਰਾ ਕੇ ਕਈ ਆਪਣੇ ਹੌਸਲੇ ਹਾਰ ਜਾਂਦੇ। ਬੰਮਣੇ ਗੁਲਾਬ ਉਹਨਾਂ ਦੀ ਹੀ ਮੁਸ਼ਕਲਾਂ ਵਿੱਚ ਗਵਾਚੀ ਜ਼ਿੰਦਗੀ। ਉਹਨਾਂ ਹੀ ਦੀ ਮੁਸ਼ਕਲਾਂ ਵਿੱਚ ਗਵਾਚੀ ਜ਼ਿੰਦਗੀ, ਰੋਸਿਆਂ ਦੇ ਵਿੱਚ ਨਾ ਲੰਘ ਜੇ ਜ਼ਿੰਦਗੀ। ਝੂਠੇ ਦਾਅਵੇ ਕਰਦੇ ਸੀ ਇੱਕ ਦੂਜੇ ਨਾਲ ਸਾਰਦੇ ਨਾ ਬਿੰਦ ਵੀ।